ਆ ਦੰਦੋਂ ਬਾਈ ਕਹਿੰਦਾ ਚੌਗੀ ਰਹੂਗੀ, 14-15 ਕਿਲੋ ਬੌਲੀ ਇਹਦੇ ਕੋਲੇ ਆ ਗਈ ਹਾਜ਼ਰ। ਸੂਆ ਰਹੂਗੀ ਪਹਿਲਾ ਤੇ ਅਡਰ ਰੱਖਦੀ ਆ, ਬਹੁਤ ਕਮਾਲ ਦਾ ਲੇਵਾ ਰੱਖਦੀ ਆ, ਉੱਪਰ ਤੋਂ ਲਾ ਕੇ ਥੱਲੇ ਤੱਕ 100 ਦੀ 100 ਰਹੂਗੀ। ਲੈ ਸੱਜਣੋ, ਸਰਦਾਰ ਚਰਨ ਸਿੰਘ ਡੇਅਰੀ ਫਾਰਮ ਦੇ ਨਾਲ ਅੱਜ ਫੇਰ ਪਹੁੰਚ ਚੁੱਕੇ ਆ। ਝੋਟੀਆਂ ਬਾਈ ਮਨੀ 9 ਲੈ ਕੇ ਆ ਰਿਹਾ ਅੱਜ, ਬਹੁਤ ਕਮਾਲ ਦੀਆਂ, ਟੌਪ ਤੋਂ ਟੌਪ। ਸੂਆ ਮਿਲੂ ਪਹਿਲਾ ਤੇ ਦੂਜਾ, ਕਮਾਲ ਤੋਂ ਕਮਾਲ ਦੀਆਂ ਝੋਟੀਆਂ ਬਾਈ ਕਹਿੰਦਾ ਦਿਖਾ ਦਾਂਗੇ ਅੱਜ, ਤਾਜ਼ੀਆਂ ਸੂਈਆਂ ਤੇ ਇੱਕ ਗੱਬਣ ਝੋਟੀ ਦਿਖਾ ਦਾਂਗੇ। ਤੇ ਬਾਕੀ ਜ਼ਿਆਦਾਤਰ ਨਾ ਪਸ਼ੂ ਤਾਂ ਇਹ ਸੱਜਣ ਕੋਲ ਤਿਆਰੀ ਦੇ ਦੁੱਧ ਵਾਲੀ ਹੁੰਦੀਆਂ ਨੇ ਸਾਰੀਆਂ ਕਮਾਲ ਤੋਂ ਕਮਾਲ, ਚੰਗੇ ਰਿਕਾਰਡ ਵਾਲੀਆਂ, ਚੰਗੀ ਕੁਆਲਿਟੀ ਦੀਆਂ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ ਆਏ ਆ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਤੇ ਬਾਕੀ ਡਿਟੇਲ ਬਾਈ ਮਨੀ ਨੂੰ ਪੁੱਛ ਲਾਂਗੇ। ਆ ਜਾ ਮਨੀ ਫਿਰ। ਹੋਰ ਕਿਵੇਂ, ਚੜ੍ਹਦੀ ਕਲਾ
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਜੀ। ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ।
ਆ। ਨੰਬਰ ਬੋਲ ਦਿਓ ਜੀ।
9478474740 ਤੇ ਆਪਣੇ ਜ਼ਿਲ੍ਹਾ ਜਲੰਧਰ ਜੀ।
ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ, ਹਨਾ?
ਹਾਂਜੀ ਹਾਂਜੀ, ਇਧਰੋਂ ਕਰੀਏ ਜੀ।
ਸ਼ੁਰੂਆਤ ਕਿਹੜੇ ਪੱਖ ਤੋਂ ਕਰੀਏ ਫਿਰ?
ਇੱਕ ਆਪਣੇ ਕੋਲ 9 ਝੋਟੀਆਂ ਆ, 8 ਸੂਈਆਂ, ਇੱਕ ਝੋਟੀ ਗੱਭਣ ਬਾਹਲੀ ਟੌਪ ਦੀ ਆ।
ਹਾਂਜੀ, ਇੱਕ ਗੱਬਣ ਲਾਸਟ ਤੇ ਦਿਖਾਵਾਂਗੇ ਨਾ।
ਵਾਹ, ਉਹ ਲੈਂਦੇ ਨਹੀਂ ਹੁੰਦੇ ਪਰ ਗੱਭਣ ਦੇਖ ਕੇ ਛੱਡੀ ਨਹੀਂ ਗਈ।
ਆ ਗੱਬਣ ਬਾਈ ਕਹਿੰਦਾ ਲੈਂਦੇ ਨਹੀਂ ਹੁੰਦੇ ਪਰ ਦੇਖ ਕੇ ਛੱਡੀ ਨਹੀਂ ਗਈ।
ਤੇ ਦੋ ਕੁ ਮਈਆਂ ਦੇ ਸੌਦੇ ਹੋ ਗਏ ਆ।
ਠੀਕ ਆ ਗੱਲ,
ਤੇ ਆਪਣਾ ਮਈਆਂ ਦਾ ਤੁਸੀਂ ਥੋੜਾ ਲੇਟ ਹੋ ਗਏ, ਬੰਦੇ ਪੈਸੇ ਮੈਨੂੰ ਦੇ ਗਏ ਆ ਸਾਰੇ। ਤੇ ਮਈਆਂ ਨੂੰ ਅਗਲਾ ਕਹਿੰਦਾ ਪਾਸ ਕਰਕੇ ਦਿੱਤੀਆਂ, ਮੈਂ ਹੱਥ ਵੀ ਨਹੀਂ ਲਵਾਇਆ।
ਠੀਕ ਆ ਗੱਲ, ਠੀਕ ਆ ਗੱਲ,
ਕਹਿੰਦੇ 5-6 ਤਰੀਕ ਨੂੰ ਮਈਆਂ ਭੇਜ ਦੀ, ਮਈਆਂ ਬਣਾ ਕੇ ਤੇ ਗਾਰੰਟੀ ਦੇ, ਤੇ ਹੱਥ ਨਹੀਂ ਮਈਆਂ ਨੂੰ ਲਾਇਆ।
ਐਨ ਗਰੰਟੀ ਦੀ ਗਿਆ ਮਾਲ। ਠੀਕ ਹੈ, ਠੀਕ ਆ ਗੱਲ, ਆ ਯਕੀਨ ਦੀ ਗੱਲ ਆ।
ਹਾਂਜੀ
ਤੇ ਸ਼ੁਰੂਆਤ ਆਹ ਕੱਟੀ ਤੋਂ ਕਰ ਦਈਏ, ਆਹ ਕੱਟੀ ਤੋਂ ਕਰਦੇ ਆ ਸ਼ੁਰੂਆਤ।
ਹਾਂਜੀ, ਚਾਰ ਦੰਦ
ਦੰਦੋਂ ਚੌਗੀ ਆ ਜਾ ਚੋਬਰਾ ਲੈ ਔਰਲੇ ਬੰਨੇ।
ਜਮਾ ਤਾਜੀ ਸੂਈ, ਗੰਦ ਮਨ ਸੱਟਦੀ ਆ ਜੀ।
ਪਹਿਲੇ ਨੰਬਰ ਦੀ ਆ ਤੁਹਾਨੂੰ ਨਾ ਸਿਰਾ ਕੁਆਲਿਟੀ ਦੀ ਚੀਜ਼ ਦਿਖਾ ਦਾਂਗੇ, ਸਿਰਾ ਕੁਆਲਿਟੀ ਪਹਿਲੇ ਨੰਬਰ ਦੀ।
ਇੱਕ ਤੋਂ ਇੱਕ ਉੱਪਰ ਉੱਪਰ ਜਾਊਗੀ ਬਾਈ।
ਇੱਥੋਂ ਕਰ ਸਕਦੇ ਹੋ ਚੈੱਕ, ਲੱਭੀ ਗੈਰ ਹਾਜ਼ਰਾ ਕੰਮ ਦੋ ਹੀ ਮੈਂ ਕਰੂੰਗਾ ਅੱਜ। ਦੰਦੋਂ ਚੌਗੀ, ਸੂਆ ਰਹੂਗੀ ਪਹਿਲਾ। ਤੇ ਬਾਕੀ ਨਾ ਸੱਜਣੋ ਇਹਦਾ ਤੁਹਾਨੂੰ ਤੋਰਾ ਦੱਸਦਾ ਵੀ ਇਹਨੇ ਤਿਆਰੀ ਆ ਜਿਹੜੀ ਥੱਲੇ ਵਾਲੀ ਕਿੱਦਾਂ ਦੀ ਤਿਆਰੀ ਕਰਨੀ ਆ। ਘੁਮਾ ਲਾ, ਘੁਮਾ ਲਾ, ਇੱਥੋਂ ਘੁਮਾ ਲਾ। ਤੇ ਸੁਭਾਅ ਦੀ ਠੰਡੀ ਲੱਗਦੀ ਆ ਮਨੀ ਨਾ,
ਬਾਹਲੀ ਠੰਡੀ ਆਈ, ਚਾਰ ਦੰਦ ਕੱਢੀ, ਨਾੜਾ ਨੂੜਾ ਦਿਖਾਈ ਬਾਈ ਕਿੱਦਾਂ ਥਣਾਂ ਦੇ।
ਇਹ ਇੱਥੋਂ ਕਰ ਸਕਦੇ ਹੋ ਚੈੱਕ। ਲੈ ਚੱਲ ਚੋਬਰਾ।
ਕੋਈ 12 ਨਹੀਂ ਬੰਨਣੇ, ਕੋਈ 15 ਨਹੀਂ, 9 ਮਈਆਂ ਇੱਕ ਤੋਂ ਇੱਕ ਚੜ੍ਹਦੀ।
ਠੀਕ ਆ ਗੱਲ ਆ, 9-10 ਚ ਹੀ ਕਰਾ ਦੇਣੀ ਆ ਬਾਈ ਕਹਿੰਦਾ ਬਹਿ ਜਾ ਬਹਿ ਜਾ।
ਹਾਂਜੀ, 20 ਵਾਲਾ ਕੰਮ ਕਰ ਦੂਗਾ ਜੀ।
ਇੱਥੋਂ ਤੋਰਾ ਕਰ ਸਕਦੇ ਹੋ ਚੈੱਕ ਨਾ, ਭਲਵਾਨ ਵਾਲਾ ਸਿਸਟਮ ਹੀ ਆ।
ਜੀ
ਪੂਰੀ ਅਸਲ ਕੱਟੀ ਦਿਖਾਤੀ ਤੁਹਾਨੂੰ। ਕਿੰਨੇ ਦਿਨ ਦੀ ਸੂਈ ਆ ਮਨੀ ਇਹ?
ਸੂਈ ਨੂੰ ਅੱਜ ਪੰਜਵਾਂ ਦਿਨ ਹੈ ਜੀ, ਚੌਥਾ ਪੰਜਵਾਂ।
ਪੰਜਵਾਂ ਦਿਨ ਸੂਈ ਨੂੰ। ਕਿੰਨੀ ਕੁ ਬੌਲੀ ਹੋਊਗੀ?
12-13 ਤੋਂ ਸਟਾਰਟਿੰਗ ਕੀਤੀ ਆ, 17 ਕਿਲੋ ਕੱਟੀ ਜੋ 15 ਦੀ ਗਾਰੰਟੀ ਦੇ ਦੂੰ।
ਆ 12-13 ਤੋਂ ਬਾਈ ਕਹਿੰਦਾ ਸਟਾਰਟਿੰਗ ਕਰੀ ਆ। ਤੇ ਬਾਕੀ ਖਾਸ ਗੱਲ ਇਹ ਆ, ਇਹ ਇੱਥੋਂ ਨਸਾਂ ਨੁਸਾਂ ਚੈੱਕ ਕਰ ਸਕਦੇ ਹੋ ਬਾਡੀ ਤੇ, ਤੇ ਬਾਕੀ ਅਡਰ ਕੁਆਲਿਟੀ ਤੇ ਘਰੀ ਚੋਬਰਾ ਇੱਧਰਲੇ ਬੰਨੇ ਕਰਦੇ।
ਤੇ ਕੱਟੀ ਤੁਹਾਨੂੰ ਇਹ ਕਹਿ ਦੂੰਗਾ ਵੀ ਯਾਰ ਨਸਲ ਆ ਨਸਲ ਬਰੀਡ ਦਾ ਤਾਂ ਨਾ ਯਾਰ ਕੱਟੀ 'ਚ ਲੇਖਾ ਹੀ ਨਹੀਂ ਹੈਗਾ।
ਜਮਾ ਤਾਜ਼ਾ ਬੱਚਾ, ਮੂਹਰੇ ਕੱਟਾ ਦਿਖਾ ਦਿਓ ਜੀ।
ਨਸਲ ਬਰੀਡ ਵਾਲਾ ਤਾਂ ਇੱਥੋਂ ਕਰ ਸਕਦੇ ਹੋ ਚੈੱਕ ਕੁਆਲਿਟੀ ਤੇ ਥਣ ਕਿੱਦਾਂ ਦਾ ਲੱਗਿਆ ਦੂਰਾ, ਤੇ ਬਿਲਕੁਲ ਕੱਚਾ ਬੱਚਾ, ਨਾੜੂਆ ਚੈੱਕ ਕਰੀ ਜਾਂਦੇ ਹੋ। ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਫੇਸ ਕੁਆਲਿਟੀ ਚੈੱਕ। ਇਹ ਆ ਗਈ 1 ਨੰਬਰ ਤੇ ਤੋਹਫਾ ਪੀਸ, ਤੇ ਹੁਣ ਤੁਹਾਨੂੰ ਦਿਖਾਉਣ ਲੱਗਿਆ 2 ਨੰਬਰ ਵਾਲਾ ਤੋਹਫਾ ਪੀਸ।
ਇਹ ਬਾਈ ਦੋ ਹੀ ਝੋਟੀਆਂ ਬੈਗੀਆਂ, ਆਪਣੇ ਜਿਹੜੀ ਮਰਜ਼ੀ ਜੋੜਾ ਲੈ ਲਓ, ਪੰਜਾਬ ਪੰਜਾਬ ਪਹੁੰਚ ਆ।
ਠੀਕ ਆ, ਆਲ ਪੰਜਾਬ ਕਰੇਗਾ ਚੋਬਰਾ ਪਹੁੰਚਾ, ਆਲ ਪੰਜਾਬ ਕਰੂਗਾ ਝੋਟਾ ਪਹੁੰਚ।
ਹਾਂਜੀ,
ਲੈ ਚੱਲ ਇੱਧਰਲੇ ਬੰਨੇ।
ਆ ਝੋਟੀ ਬੈਗੀ ਆ।
ਓਕੇ, ਉਹ 1 ਨੰਬਰ ਵਾਲੀ ਉਹ ਹੈਗੀ ਆ, ਆਹ ਸੇਲ ਹੋ ਗਈ।
ਹਾਂਜੀ, ਦੂਜਾ ਉਹ ਹੈਗੀ ਆ।
ਇਹ ਕਿੱਥੇ ਸੱਜਣਾ ਨੂੰ ਦਿੱਤੀ ਆ ਬਣੀ?
ਇਹ ਬਾਈ ਮੋਗੇ ਦੇ ਨਾਲ ਜੋੜਾ ਲਿਆ ਜੀ।
ਮੋਗੇ ਏਰੀਏ ਦਾ ਨੇ।
ਹਾਂਜੀ
ਆ ਠੀਕ ਆ ਗੱਲ, ਮੈਂ ਕਹੂੰਗਾ ਵੀ ਮੱਝ ਤਾਂ ਤਕਰੀਬਨ ਆਪਣੀ ਪੰਜਾਬ ਹਰਿਆਣੇ ਵਾਲੇ ਬਾਰਡਰ ਕਨੀ ਵੀ ਟੱਪ ਜਾਂਦੀ ਆ।
ਹਾਂਜੀ ਹਾਂਜੀ ਜੀ, ਆਲ ਮਤਲਬ ਆਲ ਇੰਡੀਆ ਜਾ ਰਿਹਾ ਜੀ ਮਾਲ।
ਠੀਕ ਆ ਗੱਲ, ਠੀਕ ਆ ਗੱਲ। ਪਿਛਲੀ ਵੀਡੀਓ 'ਚ ਇਹ ਮੰਨ ਲਓ ਮੇਰਾ ਖਿਆਲ ਆ ਪਾਤੜਾਂ ਸਾਈਡ ਦੇ ਸੱਜਣ ਲੈ ਗਏ ਤੇ ਨਾ।
ਹਾਂਜੀ ਹਾਂਜੀ, ਪਾਤੜਾਂ ਜੀ।
ਇਹਦਾ ਸੂਆ ਮਨੀ ਕਮਾਲਾ ਚੋਬਰਾ, ਸੂਆ ਦੂਜਾ, ਥਣ ਲੇਵੇ ਦੀ ਪੂਰੀ ਸਾਫ ਤੇ ਲੰਬਾਈ ਆ ਗਈ ਪੂਰੀ ਫੁੱਲ, ਤੇ ਆਰਡਰ ਰਹੂਗਾ 4x4।
ਦੂਜਾ ਸੂਆ ਜੀ,
ਇੱਥੋਂ ਕਰ ਸਕਦੇ ਹੋ ਚੈੱਕ। ਕਿੰਨੇ ਦਿਨ ਦਾ ਸੂਆ?
ਸੂਆ ਹੈਗਾ 8 ਦਿਨਾਂ ਦਾ ਜੀ।
8 ਕੁ ਦਿਨਾਂ ਦਾ ਸੂਆ। ਕਿੰਨਾ ਦੁੱਧ ਹਾਜ਼ਰ ਸੀ ਅੱਜ ਇਹਦੇ ਕੋਲ?
16 ਕਿਲੋ ਓੜ ਤੇ ਦੇਤੀ ਹੈ ਜੀ।
16 ਦੀ ਗਾਰੰਟੀ ਦੇ।
ਹਾਂਜੀ
ਠੀਕ ਆ ਗੱਲ ਆ। ਦੁੱਧ ਤਾਂ ਉਹੀ ਗੱਲ ਆ ਵੀ ਕਿਲੋ ਖੰਡ ਵੱਧੇ ਕੱਢੇ ਜਾ ਕੇ ਨਾ, ਆਨੰਦ ਫੇਰ ਹੀ ਆਉਂਦਾ ਗੱਲ ਦਾ।
ਜੀ ਜੀ।
ਇਹ ਸੇਲ ਕਰਤੀ, ਰੇਟ ਤਾਂ ਨਹੀਂ ਦੱਸਦੇ ਦਾ ਫਿਰ?
ਨਾ ਜੀ, ਅਗਲੇ ਨੇ ਵੇਚਣੀ ਹੋਈ 100 ਘਰੇ ਪੜਦਾ ਹੁੰਦਾ ਜੀ।
ਠੀਕ ਆ ਗੱਲ ਆ।
ਜੀ,
100 ਪੜਦੇ ਚ ਹੁੰਦਾ ਬਾਈ ਕਹਿੰਦਾ ਸਿਸਟਮ ਆ। ਇਹ 2 ਨੰਬਰ ਵਾਲੀ ਝੋਟੀ ਸੇਲ ਹੋ ਗਈ, ਤੇ ਇੱਕ ਵਾਲਾ ਤਾਂ ਆਹ ਤੋਹਫਾ ਤਾਂ ਖੜਾ ਓਏ ਹਲੇ, ਜਿਹੜੇ ਸੱਜਣ ਨੂੰ ਮੇਚ ਆ ਗਈ ਨਾ ਕੱਟੀ ਬਣਨ ਵਾਲੀ ਆ, ਬਣਨ ਵਾਲੀ ਆ ਅਗਲੇ ਸਾਲ।
ਆਪਣੇ ਤੋਂ ਜਾ ਕੇ ਬਾਈ ਬਹੁਤ ਵੇਚਦੇ ਆ ਜੀ। ਪੈਠ ਬਹੁਤ ਹੈ ਕੱਟੀ ਜੀ।
ਤੇ ਹੁਣ ਚੋਬਰਾ ਲਿਆ ਫਿਰ 3 ਨੰਬਰ ਵਾਲੀ ਝੋਟੀ, ਕੁਆਲਿਟੀ ਕਰ ਸਕਦੇ ਹੋ ਚੈੱਕ।
ਇਹ ਝੋਟੀ ਹੈਗੀ 20 ਕਿਲੋ ਵਾਲੀ ਜੀ, ਆਪਾਂ ਦੇਤੀ 18 ਕਿਲੋ ਓੜ ਤੇ ਜੀ।
ਆ ਜਾ ਆ ਜਾ, ਲਿਆ ਲਿਆ। ਓਕੇ, ਇਹ ਦੋਨੇ ਦੇਤੀਆਂ।
ਹਾਂਜੀ,
ਠੀਕ ਆ ਗੱਲ। ਆਹ ਝੋਟੀ ਵੀ ਬਾਈ ਕਹਿੰਦਾ ਸੇਲ ਹੋ ਗਈ 2 ਨੰਬਰ ਤੇ 3 ਨੰਬਰ ਸੇਲ ਹੋ ਗਈਆਂ ਨਾ।
ਇਹ ਹਾਂਜੀ 2 ਨੰਬਰ ਇਹ, ਚਲੋ ਇਹਨਾਂ ਦੋਵਾਂ ਦਾ ਕੋਈ ਫੋਨ ਹੀ ਨਾ ਕਰਿਓ ਜੀ।
ਠੀਕ ਹੈ ਗੱਲ ਵੀ ਇਹ ਪੱਕੀਆਂ ਹੋ ਗਈਆਂ 2 ਨੰਬਰ ਤੇ 3 ਨੰਬਰ ਤਾਂ ਕੋਈ ਸੱਜਣ ਘੰਟੀ ਲਾਵੇ ਨਾ। ਉਦੋਂ ਅਗਲੇ ਨੰਬਰ ਵਾਲੀਆਂ ਵੀ ਕਮਾਲ ਤੋਂ ਕਮਾਲ। ਇਹਦਾ ਸੂਆ ਕਿਹੜਾ ਸੀ ਮਨੀ? ਕਮਾਲਾ ਚੋਬਰਾ, ਕਮਾਲਾ ਕਮਾਲਾ। ਸੂਆ ਬਾਈ ਇਹਦਾ ਕਿਹੜਾ ਸੀ?
ਦੂਜਾ ਸੂਆ ਜੀ,
ਦੂਜਾ ਸੂਆ, ਤੇ ਥਣ ਤਾਂ ਐਨ ਗੱਡੀ ਖੜੀ ਆ ਪੂਰੇ ਹਨਾ।
ਆ 4x4 rider ਲਗਾਏ
ਆ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ, ਆਰਡਰ ਦਾ ਬੜਾ ਅਸਲ ਲੱਗਿਆ ਨਾ।
ਜੀ।
ਤੇ ਇੱਥੋਂ ਕਰ ਸਕਦੇ ਹੋ ਚੈੱਕ, ਐਨ ਖੜੀ ਆ ਪੂਰੀ ਅਸਲ ਕਹਦੀ ਹੈ ਨਾ। ਕਿੰਨੇ ਦੁੱਧ ਦੀ ਰਿਪੋਰਟ ਤੇ ਗਈ ਆ ਇਹ?
ਇਹ 18 ਉੱਦਾਂ 20 ਕਿਲੋ ਦੀ ਓੜ ਤੇ ਆਈ, ਆਪਾਂ 18 ਦੀ ਓੜ ਦੇ ਦਿੱਤੀ।
ਤੇ ਰੰਗ ਰੁੰਗ ਵਾਲਾ ਮੈਂ ਨਾ ਰੰਗ ਰੁੰਗ ਐਨ ਆ ਗਈ ਜੈਡ ਬਲੈਕ।
ਹਾਂਜੀ,
ਇੱਥੋਂ ਕਰ ਸਕਦੇ ਹੋ ਚੈੱਕ, ਨਸਾਂ ਨੁਸਾਂ ਆ ਗਈਆਂ ਪੂਰੀਆਂ ਫੁੱਲ। ਨੰਬਰ ਆ ਗਿਆ ਤੀਜਾ। ਇਹ ਦੋਨੇ ਮਈਆਂ ਬਾਈ ਕਹਿੰਦਾ ਸੇਲ ਕਰਤੇ। ਜਿਹੜਾ ਆ ਜੋੜਾ ਹੁਣ ਤੁਸੀਂ ਦੇਖੀ ਜਾਂਦੇ ਹੋ, ਆ ਝੋਟੀ ਰਹਿੰਦੀ ਹੈ 1 ਨੰਬਰ ਵਾਲੀ। ਤੇ ਹੁਣ ਆ ਗਏ ਆਪਾਂ ਮੰਨ ਲਓ 4 ਨੰਬਰ ਤੇ।
ਆ 3 ਨੰਬਰ, 4 ਨੰਬਰ ਆ ਗਏ ਜੀ।
ਆ ਚੌਥਾ ਨੰਬਰ ਆ, ਬਾਡੀ ਬੂਡੀ ਇਹਦੀ ਵੀ। ਆ ਜਾ ਆ ਜਾ ਚੋਬਰਾ ਲੈ ਆ, ਹਿੰਮਤ ਕਰਦਿਆ ਕਰ, ਹਿੰਮਤ ਮਾੜੀ ਜੀ। ਦੇਖਣ ਵਾਲੇ ਭਰਾ ਬੇਚੈਨ ਰਹਿੰਦੇ ਆ ਵੀ ਛੇਤੀ ਤੋਂ ਛੇਤੀ ਸਾਰੀਆਂ ਦੇਖ ਲਈਏ ਆਪਾਂ।
ਜੀ।
ਇਹਦਾ ਸੂਆ ਕਿਹੜਾ ਰਹੂਗਾ?
ਦੂਜਾ ਸੂਆ ਬਾਈ।
ਸੂਆ ਦੂਜਾ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਇਹ
ਤਾਜੀ ਸੂਈ ਆ, ਬੱਚਾ ਦਿਖਾਈ ਜਾਏਂਗੇ ਬਾਈ ਕੱਲੀ ਕੱਲੀ।
ਓਕੇ ਓਕੇ। ਤੇ ਆ ਗਏ ਬੱਚੇ ਨਾਲ ਇਧਰਲੇ ਬੰਨੇ ਬਿਲਕੁਲ ਤਾਜ਼ੇ।
ਆ ਬੱਚਾ ਹੈ ਜੀ।
ਠੀਕ ਆ ਗੱਲ ਆ। ਤਾਜੀ ਸੂਈ, ਸੂਆ ਦੂਜਾ। ਕੈ ਕੁ ਦਿਨ ਹੋ ਗਏ ਆਈਡੀਆ?
ਸੂਈ ਨੂੰ ਜੀ 8 ਦਿਨ ਹੋ ਗਏ ਜੀ।
ਹਾਂਜੀ, 8 ਦਿਨ ਸੂਈ ਨੂੰ। ਕਿੰਨਾ ਕੁ ਹਾਜ਼ਰ ਅੱਜ?
ਅੱਜ 15-16 ਕਿਲੋ ਸਟਾਰਟਿੰਗ ਕੀਤੀ ਹੈ ਜੀ।
15-16 ਤੋਂ ਬਾਈ ਕਹਿੰਦਾ ਸਟਾਰਟਿੰਗ ਆ। ਫੇਸ ਬਹੁਤ ਪਿਆਰਾ ਆ ਗਿਆ, ਫੇਸ ਬਿਊਟੀ। ਤੇ ਬਾਕੀ ਆਰਡਰ ਚੈੱਕ ਕਰ ਸਕਦੇ ਹੋ, 4x4 ਵਾਲਾ ਸਿਸਟਮ ਹੀ ਆ। ਲੈ ਚੱਲ ਚੋਬਰਾ ਇਧਰਲੇ ਬੰਨੇ ਆ, ਬੰਦਾ ਵੀ ਤੋਰਨ ਵਾਲਾ ਪੂਰਾ ਕਾਇਮ ਆਪਦਾ ਨਾ।
ਥਣ ਬੜਾ ਕਮਾਲ ਦਾ ਲੱਗਾ ਜੀ। 18 ਕਿਲੋ ਝੋਟੀ ਇੱਕ ਪੀਕ ਲੈਵਲ ਦੇ ਚਵਾਊਗੀ, 16 ਦੀ ਓੜ ਆਪਾਂ ਦੇ ਦੇਵਾਂਗੇ, ਓੜ ਦੇ ਦੋ ਜੀ।
ਠੀਕ ਹੈ ਗੱਲ, ਠੀਕ ਹੈ ਗੱਲ। 16 ਦੀ ਅੱਜ ਵੀ ਗਾਰੰਟੀ ਤੇ ਭੇਜ ਦਿਆਂਗੇ। ਤੇ ਬਾਡੀ ਬੂਡੀ ਮਨੀ ਪੂਰੀ ਅਸਲ ਆ ਗਈ ਹੈ ਨਾ।
ਅਸਲ ਹੈ ਜੀ, ਅਸਲ।
ਬੱਚਾ ਕੀ ਆ ਗਿਆ ਨਾਲ ਇਹਦੇ?
ਕੱਟਾ ਜੀ, ਇੱਕ ਹੀ ਕੱਟੀ ਆ, ਬਾਕੀ ਸਾਰੇ ਕੱਟੇ ਆ ਜੀ।
ਨਾਲ ਆ ਗਿਆ ਮੇਲ ਕਾਫ। ਠੀਕ ਆ, ਸੀਜ਼ਨ ਚੱਲਦਾ ਕੱਟਿਆਂ ਦਾ ਨਾ।
ਹਾਂ, ਪਿਛਲੀ ਵੀਡੀਓ ਸਾਰੀਆਂ ਕੱਟੀਆਂ ਸੀ, ਇੱਕ ਦੀ ਸਾਰੇ।
ਪਛਾਣ ਤੋਂ ਕਰੀ ਚੋਬਰਾ ਇਹਨੂੰ ਝੋਟੀ। ਠੀਕ ਆ ਗੱਲ ਆ। ਇਹ ਕਰਾ ਦੇ, ਕਰਾ ਦੇ ਚੈੱਕ। ਇਹ ਇੱਥੋਂ ਕਰ ਸਕਦੇ ਹੋ। ਅੱਜ ਕਿੰਨਾ ਦੱਸਿਆ ਹਾਜ਼ਰ?
16 ਕਿਲੋ ਅੱਜ ਮਿਣ ਕਿਲੋ।
16 ਕਿਲੋ ਅੱਜ ਮਿਣ ਕੇ ਬਾਈ ਕਹਿੰਦਾ ਦੇ ਦਾਂਗੇ। ਨੰਬਰ ਇਹਦਾ ਆ ਗਿਆ ਚੌਥਾ ਹਨਾ, ਆ ਨੰਬਰ ਆ ਗਿਆ ਚੌਥਾ।
ਹਾਂਜੀ
ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਲੰਬੀ ਲੰਬੀ ਵੀ ਫੁੱਲ ਆ ਤੇ ਬਾਕੀ ਚੰਗੀ ਆ ਗਈ ਪੂਰੀ। ਤੇ ਹੁਣ ਲਿਆ ਚੋਬਰਾ 5 ਨੰਬਰ ਵਾਲੀ, ਇਹਦੇ ਨਾਲ ਵੀ ਮੇਲ ਕਾਫ ਆ ਨਾ।
ਹਾਂਜੀ
ਆ ਇਹਦੇ ਨਾਲ ਵੀ ਮੇਲ ਕਾਫ ਆ। ਸਿੰਗੀ ਸੁੰਗੀ ਦਾ ਹੈ ਨਾ, ਆ ਗਈ ਬੰਦ ਜਮਾ ਨਾ।
ਜੀ ਜੀ।
ਇਹਦਾ ਸੂਆ ਕਿਆ ਇੱਕ ਦਿਨ ਦਾ ਹੋਊ ਮਨੀ ਆਈਡੀਆ?
ਇਹਦੇ ਸੂਈ ਹੈਗੀ ਆ 10-12 ਦਿਨਾਂ ਦਾ।
ਓਕੇ। ਕਿੰਨਾ ਕਿੰਨਾ ਕੁ ਦੁੱਧ ਹਾਜ਼ਰ ਹੈ ਇਹਦੇ ਕੋਲ ਅੱਜ?
16 ਕਿਲੋ ਹੁਣ ਹਾਜ਼ਰ ਆ।
16 ਕਿਲੋ ਤਿਆਰ, ਡੰਗ ਤੋਂ ਡੰਗ ਤਸੱਲੀ ਕਰਾਵਾਂ ਨਾ।
ਹਾਂਜੀ ਜੀ ਜੀ
ਘੁਮਾ ਲਾ ਚੋਬਰਾ, ਇੱਥੋਂ ਘੁਮਾ ਲਾ। ਤੇ ਬਾਕੀ ਮੈਲੇ ਮੂਲੇ ਲੱਗ ਕੇ ਹੈ ਗੁੰਜਾਇਸ਼ ਕੋਈ?
ਹਾਂਜੀ। 18 ਕਿਲੋ ਆਰਾਮ ਨਾਲ ਚਵਾ ਦੂਗੀ, 18 ਕਿਲੋ
ਕਿੰਨਾ ਜੀ? 18 ਦੇ ਲਗਭਗ ਚਵਾ ਦੂਗੀ ਬਾਈ ਕਹਿੰਦਾ। ਇੱਥੋਂ ਕਰ ਸਕਦੇ ਚੈੱਕ। ਚਵਾਈ ਦੀ ਕਿਵੇਂ ਰਹੂਗੀ ਮਨੀ?
ਐ 100 ਦੀ 100।
ਅਸਲ ਪੂਰੀ ਆ। ਨੰਬਰ ਇਹਦਾ ਰਹੂਗਾ ਮੇਰਾ ਖਿਆਲ ਆ ਪੰਜਵਾਂ ਹਨਾ।
ਹਾਂਜੀ ਹਾਂਜੀ।
ਬੱਚਾ ਨਾਲ ਮੇਲ ਕਾਫ ਇਹਦੇ।
ਕਾਫ
ਆ ਨੰਬਰ ਆ ਗਿਆ ਪੰਜਵਾਂ, ਬੱਚਾ ਆ ਗਿਆ ਨਾਲ ਮੇਲ। ਕੱਦ ਵੀ ਚੰਗਾ ਤੇ ਬਾਡੀ ਦੀ ਵੀ ਬਹੁਤ ਸ਼ਾਨਦਾਰ ਆ ਗਈ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਬਟਨ ਵਾਲੀ ਝੋਟੀ ਆ ਗਈ। ਕਰੀ ਚੋਬਰਾ ਇਹਨੂੰ ਕਰਦੇ ਮਾੜੀ ਜੀ ਪਛਾਣ ਤੋਂ ਕਰਦੇ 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 ਬੋਚ ਕੇ ਕਰਦੇ ਪਿਆਰ ਨਾਲ। ਇਹ ਇੱਥੋਂ ਕਰ ਸਕਦੇ ਹੋ, ਬਾਡੀ ਤੋਂ ਲਾ ਕੇ ਆਰਡਰ ਤੋਂ ਲਾ ਕੇ ਚੈੱਕ ਕਰ ਸਕਦੇ ਹੋ। ਥੋੜੀ ਜਿਹੀ ਕਰਦੇ ਇੱਧਰ ਨੂੰ, ਬਸ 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 ਬਸ। ਇਹ ਇੱਥੋਂ ਕੁਆਲਿਟੀ ਕਰ ਸਕਦੇ ਹੋ ਚੈੱਕ। ਤੇ ਲਿਆ ਚੋਬਰਾ, ਹੁਣ ਲਿਆ 6 ਨੰਬਰ ਵਾਲੇ ਦਾ। ਬਾਡੀ ਬੂਡੀ ਬਾਹਲੀ ਅਸਲਾ। ਇਹ ਬਾਡੀ ਤੋਂ ਲਾ ਕੇ ਆਰਡਰ ਤੱਕ ਨਾ
ਬਾਈ, ਜਿੰਨੀ ਬਾਡੀ ਬੋਡੀ ਵਾਲ ਥਾਣਾ ਦੇ ਨਾਟਾ ਦੇਖ ਬਾਈ ਲੇਵੇ ਤੇ।
ਆ ਨਸਾਂ ਕਰਦੇ ਨੇ ਸੱਜਣ, ਕਹਿੰਦੇ ਨੇ ਨਸਾਂ ਵਾਲੀ ਲੈਣੀ ਆ ਨਾ।
ਹਾਂ,
ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਇਹ ਨਸਾਂ ਹੀ ਚੈੱਕ ਕਰਾ ਦਈਏ ਭਰਾਵਾਂ ਨੂੰ। ਇੱਥੋਂ ਕਰ ਲਿਓ ਚੈੱਕ। 4x4 ਵਾਲਾ ਸਿਸਟਮ ਹੈ। ਬੋਚ ਕੇ ਲਿਆ ਲਿਆ ਲਿਆ, ਪਰੇਸ਼ਾਨ ਨਾ ਕਰ।
ਥੋੜਾ ਬੱਚੇ ਦਾ ਕਰਦੀ ਆ।
ਆ ਲਿਆ ਲਿਆ, ਕੋਈ ਨਹੀਂ। ਤੇ ਬਾਕੀ ਸੱਜਣੋ ਇੱਥੇ ਤੋਂ ਕਰ ਸਕਦੇ ਹੋ ਚੈੱਕ। ਸਿੰਗ ਰਹੂਗਾ ਬਿਲਕੁਲ ਬੰਦ ਤੇ ਨਸਾਂ ਨੂੰ ਆਰਡਰ ਤੇ ਬਾਹਲੀਆਂ ਕਮਾਲ ਦੀਆਂ ਰੱਖਦਾ। ਥੋੜਾ ਬੱਚੇ ਦਾ ਜ਼ਰੂਰ ਕਰਦੀ ਆ, ਪਰ ਜਿੱਦਾਂ ਦੀ ਮੈਂ ਕਹੂੰਗਾ ਨਾ ਯਾਰ ਬਾਡੀ ਦੀ ਚੜਾਈ ਆ ਨਾ, ਉਦਾਂ ਦੀ ਮੰਨ ਲਓ ਇਹਦਾ ਚੌੜਾ ਲੇਵਾ ਥੱਲਿਓਂ।
ਚੜਾਈ ਚੜੋਈ ਝੋਟੀ ਦੇ ਉੱਪਰੋਂ ਬਹੁਤ ਹੈ ਜੀ।
ਕਿੰਨੇ ਦਿਨ ਦਾ ਸੂਆ ਹੋ ਗਿਆ ਮਨੀ?
ਸੂਈ ਨੂੰ ਭਾਈ ਛੇਵਾਂ ਦਿਨ ਆ।
ਛੇਵਾਂ ਦਿਨ ਸੂਈ ਨੂੰ। ਕਿੰਨਾ ਬੋਲਾ ਹਾਜ਼ਰ ਅੱਜ?
ਅੱਜ 15-16 ਤੋਂ ਸਟਾਰਟਿੰਗ ਕੀਤੀ ਆ, 20 ਕਿਲੋ ਝੋਟੀ ਆਰਾਮ ਨਾਲ ਚਵਾ ਜੂ।
15-16 ਤੋਂ ਸਟਾਰਟਿੰਗ ਆ, 20 ਦੇ ਲਗਭਗ ਬਾਈ ਕਹਿੰਦਾ ਚਵਾ ਦੂਗੀ। ਜਿੱਦਾਂ ਦੀ ਬਾਡੀ ਦੀ ਚੌੜਾਈ ਉਦਾਂ ਦੀ ਕਹੂੰਗਾ ਮੈਂ ਥੱਲਿਓਂ ਆਰਡਰ ਆ ਗਿਆ।
ਲੈ
ਤੇ ਨਾੜਾਂ ਨਾ ਨਸਾਂ ਨੁਸਾਂ ਕਰ ਸਕਦੇ ਹੋ ਚੈੱਕ ਇੱਧਰਲੇ ਬੰਨੇ, ਆਹ ਪੂਰੀਆਂ ਨਸਾਂ ਰੱਖਦੀ ਆ। 4x4 ਵਾਲਾ ਸਿਸਟਮ ਹੀ ਰਹੂਗਾ ਆਰਡਰ ਦਾ।
ਜੀ।
ਤੇ ਇੱਥੋਂ ਕਰ ਸਕਦੇ ਹੋ ਚੈੱਕ, ਉੱਤੋਂ ਲਾ ਕੇ ਐਨ ਥੱਲੇ ਤੱਕ ਸਿਰਾ ਕੰਮ ਹੀ ਆ। ਤੇ ਥਣਾਂ ਤੇ ਵੀ ਮੈਂ ਕਹੂੰਗਾ ਵੀ ਨਸਾਂ ਆ ਗਈਆਂ ਇੱਥੇ। ਇਹ 20 ਦੇ ਲਗਭਗ ਬਾਈ ਕਹਿੰਦਾ ਚਵਾ ਦੂਗੀ ਤੇ ਕੁਆਲਿਟੀ ਵਾਲੀ ਝੋਟੀ ਆ ਗਈ। ਤੇ ਹੁਣ ਚੋਬਰਾ ਲਿਆ ਅਗਲੇ ਨੰਬਰ ਵਾਲੀ ਹੈ ਨਾ, ਤੇ ਇਹਦਾ ਬੱਚਾ ਵੀ ਤੁਹਾਨੂੰ ਦਿਖਾ ਦੂੰਗਾ ਤੇ ਇਹਦਾ ਬੱਚਾ ਵੀ ਯਾਰ ਤੁਹਾਨੂੰ ਚੈੱਕ ਕਰਾ ਦਈਏ, ਨਾੜੂਆ ਨਾਲ ਹੀ ਆ।
ਉਹ ਪਹਿਲੋਂ ਬੱਚੇ ਤੇ ਮਾਰੀ ਬਾਈ, ਪਹਿਲੋਂ ਬੱਚੇ ਤੇ, ਬਾਅਦ 'ਚ ਆ ਮਗਰ ਕੱਟੀ, ਸੂਈ ਦਾ ਚੌਥਾ ਦਿਨ
ਤੇ ਇੱਥੋਂ ਕਰ ਸਕਦੇ ਹੋ ਚੈੱਕ, ਨਾੜੂਆ ਨਾਲ ਹੀ ਲੌਂਕੀਆਂ ਦਾ। ਛੱਡ ਦੇ ਛੱਡ ਦੇ ਛੱਡ ਦੇ, ਲੈ ਚੱਲ। ਝੋਟੀ ਇਹ ਵੀ ਬਾਹਲੀ ਸ਼ੌਕੀਨ ਆ ਨਾ, ਸ਼ੌਕੀਨ ਆ ਗਈ ਫੁੱਲ।
ਹਾਂਜੀ।
ਸੂਆ ਜੀ
ਉਹ ਤਾਂ ਭਲੂਣ ਕਹਿੰਦੇ, ਆਪਾਂ ਦੂਏ ਕਰਕੇ ਉੱਦਾਂ ਲਈ ਆ।
ਠੀਕ ਆ ਗੱਲ ਆ।
ਹਾਂਜੀ
ਮਾਲਕਾਂ ਨੇ ਬਾਈ ਕਹਿੰਦਾ ਭਲੂਣ ਦੱਸਿਆ ਤੇ ਆਪਾਂ ਲਈ ਆ ਮੰਨ ਲਓ ਦੂਜਾ ਮੰਨ ਕੇ, ਤੇ ਲੇਵਾ ਬਾਹਲਾ ਅਸਰ ਰੱਖਦੀ ਆ। ਇੱਥੋਂ ਕਰ ਸਕਦੇ ਹੋ ਚੈੱਕ। ਕਿੰਨੇ ਦਿਨ ਦਾ ਸੂਆ ਬਾਈ?
ਹਾਂਜੀ, 4 ਦਿਨ ਦਾ,
ਸੂਆ 4 ਦਿਨ ਦਾ। ਕਿੰਨੀ ਬੌਲੀ ਹਾਜ਼ਰ?
14-15 ਕਿਲੋ ਸਟਾਰਟਿੰਗ ਹੈ ਜੀ।
14-15 ਤੋਂ ਬਾਈ ਕਹਿੰਦਾ ਸਟਾਰਟਿੰਗ ਆ ਗਈ ਇਹਦੀ। ਜਦੋਂ ਇੱਧਰਲੇ ਬੰਨੇ ਜਾਂਦੀ ਆ ਨਾ ਵੀਡੀਓ ਤੋਂ ਪੂਰੀ ਕਲੀਅਰ ਬਣੂਗੀ।
ਜੀ।
ਇਹ ਇੱਥੋਂ ਕਰ ਸਕਦੇ ਹੋ ਚੈੱਕ। ਚਵਾਈ ਚ ਐਨ ਰਹੂ ਜਮਾ ਬੰਬ 100 ਦੀ 100 ਆ।
ਪੂਰੀ ਬੰਬ 100 ਦੀ 100, ਥਣ ਕੱਲਾ ਕੱਲਾ 4x4 ਉਹਨਾਂ ਹੀ ਲੈ ਜੀ।
ਜਿੰਨੀ ਉੱਤੋਂ ਬਾਡੀ ਓਨੀ ਚੌੜਾ ਮੈਂ ਕਹੂੰਗਾ ਹਵਾਨਾ ਥੱਲਿਓਂ। ਕਿੰਨੀ ਬੌਲੀ ਦੱਸਿਆ ਜੀ ਅੱਜ ਇਹਦੇ ਕੋਲ?
14-15 ਤੋਂ ਸਟਾਰਟਿੰਗ ਹੋਈ ਹੈ,
14-15 ਤੋਂ ਸਟਾਰਟਿੰਗ। ਕਿੰਨਾ ਦੁੱਧ ਪਾ ਦੂ ਮਨੀ ਜੇ ਕੋਈ ਸੱਜਣਾ ਦੋਨੀ ਖਰੀਦਦਾ ਹੋਇਆ?
16-17 ਕਿਲੋ ਪੀਕ ਲੈਵਲ ਤੇ ਐਵੇਂ ਆਰਾਮ ਨਾਲ। ਅਸੀਂ ਜੋੜਾ ਹੀ ਲਿਆ ਆ, ਜੇ ਕਿਸੇ ਨੇ ਕੱਲੀ ਲੈਣੀ ਉਹ ਕੱਲੀ ਕਰ ਲਵਾਂਗੇ, ਕੱਲੀ ਆਪਾਂ ਜੋੜਾ ਲੈਣਾ ਜੋੜਾ ਕਰ ਲਵਾਂਗੇ।
ਓਕੇ ਓਕੇ। ਹਾਂ, ਆ ਬਾਡੀ ਵੀ ਇੱਕੋ ਜੀ ਆ ਨਾ ਦੋਵਾਂ ਦੀ।
ਆਪਾਂ ਜੋੜਾ ਲਿਆ। 16 ਕਿਲੋ ਇਹਦੀ ਓਟ ਦੇ ਦੇਵਾਂਗੇ, 18 ਦੀ ਇਹਦੀ ਓਟ ਦੇ ਦੇਵਾਂਗੇ।
18 ਹੀ ਦੇ ਦਾਂਗੇ ਇਹਦੀ ਓਟ। 32 ਤੇ 2 34 ਕਿਲੋ ਹੋ ਗਿਆ ਨਾ।
34 ਦੋ 35 ਕਿਲੋ ਹੋਊ ਤਾਂ ਅਗਲਾ ਰੱਖ ਲਵੇ।
ਠੀਕ ਆ ਗੱਲ, 35 ਹੋਊ ਬਾਈ ਕਹਿੰਦਾ ਜੋੜਾ ਰੱਖ ਲੈ।
ਹਾਂਜੀ,
ਤੇ ਆ ਜਾ ਚੋਬਰਾ ਅਗਲੇ ਨੰਬਰ ਵਾਲੀ ਲੈ ਆ। ਇਹਦਾ ਰੰਗ ਰੁੰਗ ਦਾ ਬਾਹਲਾ ਅਸਲ ਆ ਗਿਆ ਬਾਈ, ਇਹਦਾ ਰੰਗ ਰੁੰਗ ਦਾ ਬਾਹਲਾ ਅਸਲ ਆ।
ਪਹਿਲਾਂ ਨਸ਼ਾ ਦਿਖਾਈ ਬਾਈ।
ਲੈ ਚੱਲ ਚੋਬਰਾ, ਤੇਰਾ ਬੱਚਾ ਵੀ ਕਰ ਸਕਦੇ ਹੋ ਚੈੱਕ। ਨਾਲ ਆ ਗਿਆ ਮੇਲ ਕਾਫ ਤੇ ਨਸਾਂ ਨਾ ਆਰਡਰ ਤੇ ਆਹ ਤਾਂ ਜਾਲ ਹੀ ਬਣਾਇਆ ਪਿਆ, ਉਹ 4x4 ਵਾਲਾ ਕੰਮ ਹੀ ਆ।
ਹੋ ਹਾਂਜੀ ਹਾਂਜੀ, ਪਹਿਲਾ ਜੀ ਚਾਰ ਦੰਦ, ਮਗਰ ਬੱਚਾ ਦੇਖਿਓ ਕਿੰਨਾ ਕਮਾਲ ਦਾ
ਸੂਆ ਮਣੀ ਪਹਿਲਣ ਆ, ਨਾਲ ਆ ਗਿਆ ਮੇਲ ਕਾਫ। ਸੂਆ ਰਹੂਗੀ ਪਹਿਲਾ ਤੇ ਕੁਆਲਿਟੀ ਕਰਾ ਦਨੇ ਆ ਇੱਥੇ ਤੋਂ ਚੈੱਕ। ਕਮਾਲ ਆ ਚੋਬਰਾ, ਇੱਥੇ ਕਮਾਲ ਆ, ਕਮਾਲ ਆ। ਤੁਰਦੀ ਆ ਉਹ ਜਿਵੇਂ ਪਹਿਲਵਾਨ ਤੁਰਦੇ ਹੁੰਦੇ ਆ ਨਾ, ਇਹ ਇੱਥੋਂ ਨਸਾਂ ਕਰ ਸਕਦੇ ਹੋ ਚੈੱਕ ਇਹਦੇ, ਇੱਥੋਂ ਕਰ ਸਕਦੇ ਨੇ।
ਜੀ। ਆ ਨਸ਼ਾ ਨੁਸਾ ਬਾਈ ਦੇ ਥਣਾ ਥੁਣਾ ਦੇ ਕਿੱਦਾਂ ਪੂਰੀ ਲੇਵੇ ਤੇ
ਇਹ ਘੁਮਾ ਦੇ ਘੁਮਾ ਦੇ, ਕੇਰਾਂ ਹੋਰ ਘੁਮਾ ਦੇ, ਘੁਮਾ ਦੇ ਘੁਮਾ ਦੇ ਘੁਮਾ ਦੇ, ਕੇਰਾਂ ਹੋਰ ਘੁਮਾ ਦੇ। ਇੱਥੇ ਕਿਹੜਾ ਮੁੱਲ ਲੱਗਦਾ
ਆ ਦੇ, ਦੋ ਹੀ ਪਾਸੇ, ਇੱਕ ਪਾਸੇ ਨਹੀਂ ਨਸ਼ਾ, ਦੋ ਹੀ ਪਾਸੇ।
ਆ। ਲੈ ਚੱਲ ਲੈ ਚੱਲ। ਕਿੰਨੇ ਦਿਨ ਦਾ ਸੂਆ ਮਨੀ? ਐ ਨੂੰ ਲੈ ਚੱਲ ਲੰਬੀ ਮਾੜੀ ਜੀ।
ਸੂਈ ਨੂੰ ਹੋ ਗਏ 6 ਦਿਨ, 6-7 ਦਿਨ ਹੋ ਗਏ ਸੂਈ ਨੂੰ।
ਕਿੰਨੀ ਕੁ ਬੌਲੀ ਆ?
15-16 ਸਟਾਰਟਿੰਗ ਹੋਈ ਆ, 20 ਕਿਲੋ ਝੋਟੀ ਓਟ ਤੇ ਆਈ ਆਪਾਂ ਨੂੰ
ਕਮਾਲ ਆ, ਉੱਤੋਂ ਦੀ ਕਮਾਲ ਆ, ਇਹਦਾ ਬਾਲੀ ਮਸਤ ਮਸਤ ਹੋ ਕੇ ਤੁਰਦੇ।
ਬਾਈ। ਕੱਲੀ ਲੇਵੇ ਤੇ ਨਹੀਂ, ਸਰੀਰ ਤੇ ਵੀ ਨਸ਼ਾ ਦੇਖ ਜੀ।
ਠੀਕ ਆ ਗੱਲ। ਤੇ ਇੱਥੇ ਤੋਂ ਬਾਡੀ ਕਰ ਸਕਦੇ ਹੋ ਚੈੱਕ ਨਾ, ਤੇ ਇੱਥੇ ਤੋਂ ਕਰ ਸਕਦੇ ਇਹਦੀਆਂ ਨਸਾਂ ਚੈੱਕ। ਕਮਾਲ ਦੀ ਝੋਟੀ ਲੱਗਿਆ। ਹੁਣ ਹੌਲੀ ਕਰ ਲਾ ਥੋੜੀ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ। ਲੈ ਚੱਲ ਲੈ ਚੱਲ ਲੈ ਚੱਲ, ਪਰੇਸ਼ਾਨ ਨਾ ਕਰ।
ਆ ਦੰਦੋਂ ਬਾਈ ਕਹਿੰਦਾ ਚੌਗੀ ਰਹੂਗੀ, 14-15 ਕਿਲੋ ਬੌਲੀ ਇਹਦੇ ਕੋਲੇ ਆ ਗਈ ਹਾਜ਼ਰ। ਸੂਆ ਰਹੂਗੀ ਪਹਿਲਾ ਤੇ ਆਰਡਰ ਰੱਖਦੀ ਆ, ਬਹੁਤ ਕਮਾਲ ਦਾ ਲੇਵਾ ਰੱਖਦੀ ਆ, ਉੱਪਰ ਤੋਂ ਲਾ ਕੇ ਥੱਲੇ ਤੱਕ 100 ਦੀ 100 ਰਹੂਗੀ।
ਹਲ
ਇੱਥੇ ਤੋਂ ਨਸਾਂ ਕਰ ਸਕਦੇ ਹੋ ਚੈੱਕ ਤੇ ਚੁਆਈ ਦੀ ਐਨ ਕਹਿ ਲਈਏ ਸਿਰਾ ਕਰਾਈ ਪੈਰ ਅੱਗੇ ਪਿੱਛੇ ਇੱਕ।
ਸਿਰਾ ਜੀ ਸਿਰਾ। ਆ ਬਾਈ ਆ ਖਾਣ ਖੂਨ ਨੂੰ ਇੰਨੀ ਚਾਰੂ ਆ ਜੋ ਮਰਜੀ ਜੀ।
ਆ ਖਾਣ ਪੀਣ ਦੀ ਖੁੱਲੀ ਆ ਪੂਰੀ ਹੈ ਨਾ। ਕਰਦੇ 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 ਇਹ ਇੱਥੇ ਇੱਥੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਆ ਪਰੇਸ਼ਾਨ ਨਾ ਕਰ, ਉਹ ਚਵਾਈ ਦਾ ਸਿਰਾ ਹੀ ਆ ਕੰਮ। ਥੱਲੇ ਥੱਲੇ ਨਾ ਡੋਲ ਭਰਾ, ਆਪਾਂ ਨੂੰ ਕਮੈਂਟ ਕਰਦੇ ਆ।
ਆ ਲੈ ਕਮੈਂਟ ਚਵਾਈ ਦਿਖਾਉਣੀ ਸੀ ਕਿੰਨੀ ਟੌਪ ਦੀ ਲੱਗੀ ਆ
ਠੀਕ ਆ ਗੱਲ, ਤੇ ਇੱਥੋਂ ਚੈੱਕ ਕਰ ਸਕਦੇ ਹੋ ਨਾ।
ਜੀ।
ਚੌਗੀ ਆ ਗਈ, ਆਈ ਚੌਗਾ ਪੀਸ ਆ ਗਿਆ, ਚੌਗਾ ਪੀਸ।
ਹਾਂਜੀ, ਆਹ ਦੇ ਕੱਟੇ ਦੀ ਪਿੱਠ ਬਾਈ ਪੂਰਾ, ਜੋ ਅਗਲਾ ਲਊਗਾ ਪੂਰਾ ਸੀਮਨ ਦੀ ਡਿਟੇਲ ਵੀ ਦੇ ਦਾਂਗੇ ਜੀ।
ਠੀਕ ਆ ਗੱਲ, ਠੀਕ ਆ ਗੱਲ। ਆ ਪੂਰੀ ਬਾਈ ਕਹਿੰਦਾ ਡਿਟੇਲ ਵੀ ਦੇ ਦਾਂਗੇ ਸੀਮਨ ਦੀ ਜੇ ਕੋਈ ਭਰਾ ਲੈਂਦਾ ਇਹਨੂੰ। ਤੇ ਹੁਣ ਚੋਬਰਾ ਲਿਆ ਅਗਲੇ ਨੰਬਰ ਵਾਲੀ ਆ, ਬਾਈ ਕਹਿੰਦਾ ਲਈ ਆ ਆਪਾਂ ਨੇ ਗੱਭਣ।
ਗੱਬਣ ਲੈਂਦੇ ਨਹੀਂ ਹੁੰਦੇ ਬਾਈ, ਗੱਬਣ ਦੇਖ ਕੇ ਰਿਹਾ ਹੀ ਨਹੀਂ ਗਿਆ।
ਉਧਰ ਦੀ ਲੈ ਚੱਲ, ਉਧਰ ਦੀ ਲੈ ਚੱਲ।
ਤੋਰ ਦੇ ਕੰਪੀਟੀਸ਼ਨ ਵਾਲੀ।
ਠੀਕ ਆ ਗੱਲ। ਖੜਦੀ ਵੀ ਐ ਨਾ ਜਮਾ ਨਾ, ਫੋਟੋ ਫਾਟੋ ਵੀ ਐਨ ਕਰਾਉਂਦੀ ਆ ਪੂਰੇ ਸ਼ੌਂਕ ਨਾਲ ਕਹਿ ਲਈਏ।
ਹਾਂਜੀ, ਪੂਰੀ ਪੂਰੀ ਫੋਟੋ।
ਕਿੰਨੇ ਦਿਨ ਕੱਢਦੀ ਆ ਇਹ?
ਉਹ ਅਗਲਾ ਤਾਂ ਕਹਿੰਦੇ ਇੱਕ ਹਫ਼ਤਾ ਕੱਢ ਜੋ, 5-4 ਦਿਨ ਲਊਗੀ। ਹਾਂ, ਸਬਰ ਗੱਡੀ ਚੋਂ ਆਈ ਆ, ਬਣੂ ਬਹੁਤ ਜੀ।
ਠੀਕ ਆ ਗੱਲ, ਠੀਕ ਆ ਗੱਲ, ਉਹੀ ਗੱਲ ਆ।
ਹਲੇ 2-3 ਕਿਲੋ ਮੈਂ ਦੇ ਚੋਤੀ ਜੀ, ਥੋੜੀ ਤੰਗ ਹੁੰਦੀ, ਲੇਵਾ ਵੱਧ ਸੀ ਜੀ।
ਠੀਕ ਆ ਗੱਲ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲੈ ਆ, ਲੈ ਆ, ਲੈ ਆ, ਲੈ ਆ, ਲੈ ਆ, ਇੱਧਰਲੇ ਬੰਨੇ ਦੀ ਲੈ ਆ, ਆ ਜਾ, ਆ ਜਾ। ਤੇ ਇੱਥੋਂ ਕਰ ਸਕਦੇ ਹੋ ਚੈੱਕ। ਤੇ ਲੈ ਚੱਲ, ਲੈ ਚੱਲ।
ਆ ਲੇਵਾ ਥਾਣ।
ਸੂਆ ਕਿਹੜਾ ਰਹੂਗਾ ਬਾਈ?
ਹਾਂਜੀ, ਦੂਜਾ
ਸੂਆ ਸੂਆ ਦੂਜਾ ਤੇ 5-4 ਦਿਨ ਬਾਈ ਕਹਿੰਦਾ ਕੱਢ ਸਕਦੇ ਆ, ਬਾਕੀ ਸ਼ੌਕੀਨ ਕਰ ਸਕਦੇ ਚੈੱਕ।
ਆਪਣੀ ਦੇਖੀ ਆ ਪਲੂਣ ਨੇ 16 ਕਿਲੋ 17 ਕਿਲੋ ਆਰਾਮ ਨਾਲ ਚਵਾਇਆ।
ਠੀਕ ਆ ਗੱਲ।
ਹਾਂਜੀ,
ਕਮਾਲਾ ਚੋਬਰਾ ਇੱਥੋਂ ਕੇਰਾਂ ਹੋਰ ਕਮਾਲਾ, ਕਮਾਲਾ, ਕਮਾਲਾ ਇਧਰਲੇ ਬੰਨੇ ਲਿਆ ਬਾਈ।
ਇੱਧਰ ਘੁਮਾ ਲਾ, ਇਹ ਇੱਕ ਵਾਰੀ ਹੋਰ ਘੁਮਾ ਦੇ।
ਤੇ ਬਾਕੀ ਸੱਜਣੋ ਨਾ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਦਿਨ ਬਾਈ ਕਹਿੰਦਾ 5-4 ਕੱਢ ਦੂਗੀ ਤੇ ਝੋਟੀ ਇਹ ਮੰਨ ਲਓ ਪੂਰੀ ਅਸਲ ਦਿਖਾਉਣ ਲੱਗਿਆ। 15 kg ਪਹਿਲਾਂ ਦਾ ਰਿਕਾਰਡ ਆ ਗਿਆ। ਅੰਦਰਲੇ ਬੰਨੇ ਕੇਰਾਂ ਹੋਰ ਕਮਾਲਾ ਬਾਈ।
ਨਹੀਂ 17 16 17 ਤੋਂ ਪਲੱਸ ਚਵਾਇਆ ਆ ਪਲੂਣ ਨੇ।
ਠੀਕ ਆ ਗੱਲ।
ਹਾਂਜੀ,
ਕਮਾਲਾ, ਕਮਾਲਾ, ਅੰਦਰਲੇ ਬੰਨੇ ਕਮਾਲਾ ਆ 16।
ਤੇ ਸਿੰਕ ਕੁਆਲਿਟੀ ਦੇ ਲਾ ਬਾਈ, ਪਿੱਠ ਪੁੜਾ
ਤੇ ਬਾਕੀ ਆਰਡਰ ਚੈੱਕ ਕਰ ਸਕਦੇ ਹੋ। ਦਿਨ ਬਾਈ ਕਹਿੰਦਾ ਹਲੇ ਨਾ 4 ਤੋਂ 5 ਘੱਟ ਤੋਂ ਘੱਟ ਕੱਢ ਦੂਗੀ, ਕਿਉਂਕਿ ਝੋਟੀ ਸਫ਼ਰ ਚੋਂ ਆਈ ਆ, ਲੇਵਾ ਲੂਆ ਚੱਕ ਜਾਂਦੇ ਆ ਕਈ ਵਾਰੀ। ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਲੈ ਚੱਲ ਚੋਬਰਾ ਉਧਰਲੇ ਬੰਨੇ। ਜੇ ਕੋਈ ਗੱਬਣ ਲਈ ਜਾਂਦਾ ਸੱਜਣ ਮਨੀ ਦੇ ਦਾਂਗੇ ਜੀ
ਦੇ ਦਾਂਗੇ ਫੁੱਲ ਗਾਰੰਟੀ, ਪਿੱਛੇ ਸਾਰੇ ਚੀਜ਼, ਸਾਰੇ ਚੀਜ਼ ਦੀ ਗਾਰੰਟੀ।
ਥਾਣਾ ਥੁਣਾ ਦੀ ਉੱਟ ਤੇ। ਠੀਕ ਆ ਗੱਲ। ਆ ਲੈ ਚੱਲ, ਲੈ ਚੱਲ, ਇਧਰਲੇ ਬੰਨੇ ਲੈ ਚੱਲ। ਇਹ ਇੱਥੋਂ ਕਰਾਉਂਦੇ ਆ ਤੁਹਾਨੂੰ ਚੈੱਕ। ਸੁਭਾਅ ਦੀ ਬਿਲਕੁਲ ਠੰਡੀ, ਬਾਡੀ ਦੇ ਨਸਾਂ ਵੀ ਫੁੱਲ ਆ ਤੇ ਬਾਕੀ ਥੱਲਿਓਂ ਆਰਡਰ ਵੀ ਬਹੁਤ ਕਮਾਲ ਦਾ ਰੱਖਦੀ ਆ। ਤੇ ਕੁਆਲਿਟੀ ਚੈੱਕ ਕਰ ਸਕਦੇ ਹੋ ਇੱਥੇ ਤੋਂ। ਬਾਹਲੀ ਅਸਲ ਝੋਟੀ ਲੱਗਿਆ ਤੁਹਾਨੂੰ ਦਿਖਾਉਣਾ, ਸਿਰਾ ਸੱਟ ਹੀ ਆ ਗਈ, ਪੂਰੀ ਅਸਲ ਆ ਗਈ। ਆ ਕਹਿੰਦੇ ਵੀ ਛੋਟਾ ਮਨੀ ਆ ਗਿਆ, ਛੋਟਾ ਮਨੀ ਆ ਗਿਆ ਓਏ। ਇੱਥੋਂ ਕਰਾ ਦੇ ਚੈੱਕ।
ਆ ਵੀ ਅਸਲ ਹੀ ਆ।
ਆ ਇੱਥੋਂ ਕਰ ਸਕਦੇ ਹੋ ਚੈੱਕ ਵੀ ਆ ਵੀ ਚੋਬਰ ਆ ਗਿਆ, ਛੋਟਾ ਮਨੀ ਆ ਗਿਆ ਲਾਸਟ ਤੇ। ਕਹਿੰਦੇ ਲੈ ਮਨੀ ਨੰਬਰ ਬੋਲ ਦੇ ਤੇਰਾ।
9478 47 47 40
ਹਾਂਜੀ, 9478 47 47 40 ਆ ਗਿਆ ਬਾਈ ਦਾ ਨੰਬਰ।
40।
ਹਾਂਜੀ,
ਤੇ ਆਪਣਾ ਪਿੰਡ ਹੈਗਾ ਸ਼ਾਹਪੁਰ, ਤਹਿਸੀਲ ਫਿਲੌਰ ਹੈ, ਜ਼ਿਲ੍ਹਾ ਜਲੰਧਰ ਹੈ। ਜੇ ਲੁਧਿਆਣਾ 20 ਕਿਲੋਮੀਟਰ ਰਹਿ ਜਾਂਦਾ, ਜਲੰਧਰ 35 ਕਿਲੋਮੀਟਰ।
ਜ਼ਿਲ੍ਹਾ ਜਲੰਧਰ। ਹਾਂਜੀ, ਲੁਧਿਆਣਾ 20 ਤੇ ਜਲੰਧਰ ਰਹਿ ਜੂਗਾ 35।
ਬਾਟਾਂ ਦਾ ਚਾਹੇ ਦਿੱਲੀ ਤੋਂ ਲਾਹੌਰ ਵਾਲੀਆਂ ਹੋਣ, ਪਰ ਚੀਜ਼ ਜਿਹਨੇ ਅਸਲ ਲੈਣੀ ਆ ਨਾ।
ਚੀਜ਼ ਆ ਬਾਈ ਜੇ ਇੱਕ ਤੋਂ ਇੱਕ ਚੜ੍ਹਦੀ, ਨੌ ਹੀ ਝੋਟੀਆਂ ਇੱਕ ਤੋਂ ਇੱਕ ਚੜ੍ਹਦੀ ਆਈ ਆ।
ਠੀਕ ਹੈ ਗੱਲ, ਚੀਜ਼ ਜਿਹਨੇ ਅਸਲ ਲੈਣੀ ਆ ਉਹਨੂੰ ਪੈਂਡਾ ਤੈਅ ਕਰਕੇ ਆਉਣਾ ਪਊਗਾ। ਨੰਬਰ ਸਕਰੀਨ ਤੇ।
ਜਿਹਨੇ ਕਮੈਂਟ 'ਚ ਮਾੜਾ ਚੰਗਾ ਬੋਲਣਾ, ਮੇਰਾ ਨੰਬਰ ਹੈਗਾ, ਨੰਬਰ ਤੇ ਬੋਲ ਲਵੇ।
ਠੀਕ ਹੈ ਗੱਲ।
ਹਾਂ, ਇਦਾਂ ਦੀਆਂ ਅਗਲੇ ਤੋਂ ਲਈ ਨਹੀਂ ਜਾਂਦੀ, ਬੋਲਣ ਨੂੰ ਬੱਕਰੀ ਦਾ ਕੰਨ ਹੈ ਨਹੀਂ ਘਰੇ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗੁੱਸਾ ਨਹੀਂ ਕਰਦੇ ਹੁੰਦੇ ਗੱਲ ਦਾ।
ਹਾਂ। ਉਹ ਭਾਈ ਇਦਾਂ ਦੀ ਚੀਜ਼ ਨੇ ਦੁੱਧ ਨਾ ਦਿੱਤਾ ਫੇਰ ਕਿਹੜੀ ਦਊਗੀ?
ਠੀਕ ਹੈ ਗੱਲ। ਹਾਂ, ਝੋਟੀਆਂ ਕੁਆਲਿਟੀ ਵਾਲੀਆਂ ਨੇ ਤੇ ਬਾਕੀ ਹਰੇਕ ਸੱਜਣ ਜਿਹੜਾ ਵੀ ਲੈਂਦਾ ਚੀਜ਼ ਚੰਗੀ ਕਰਕੇ ਹੀ ਲੈਂਦਾ ਹਨਾ।
ਚੰਗੀ ਲੈ, ਹਾਂਜੀ।
ਆ ਨੰਬਰ ਬਾਈ ਦਾ ਸਕਰੀਨ ਤੇ ਆ, ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ ਨੇੜ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।